ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਸਵਾਗਤ ਹੈ ਤੁਹਾਡਾ punjabi sikho ਊੜਾ ਐੜਾ ਈੜੀ ਚੈਨਲ ਤੇ। ਅੱਜ ਮੈਂ ਲੈ ਕੇ ਆਇਆ ਹਾਂ ਤੁਹਾਡੇ ਸਾਹਮਣੇ ਪੰਜਾਬ ਦਸਵੀਂ ਜਮਾਤ ਦੀ ਪੁਸਤਕ ਵੰਨਗੀ ਵਿੱਚੋਂ ਕਹਾਣੀ ਕੁਲਫੀ। ਕੁਲਫੀ ਕੁਲਫੀ ਕਹਾਣੀ ਦਾ ਕਹਾਣੀਕਾਰ ਹੈ ਸੁਜਾਨ ਸਿੰਘ। ਸੁਜਾਨ ਸਿੰਘ ਨੇ ਇਸ ਕਹਾਣੀ ਵਿੱਚ ਦੱਸਿਆ ਹੈ ਕਿ ਕਿਵੇਂ ਇੱਕ ਘੱਟ ਤਨਖਾਹ ਵਾਲਾ ਬੰਦਾ ਮੁਸ਼ਕਲਾਂ ਵਿੱਚ ਹੁੰਦਾ ਹੈ ਅਤੇ ਇੰਨਾ ਮੁਸ਼ਕਲਾਂ ਵਿੱਚ ਹੁੰਦਾ ਹੈ ਕਿ ਉਹ ਉਹ ਇੱਕ ਆਪਣੇ ਬੱਚੇ ਨੂੰ ਇੱਕ ਕੁਲਫੀ ਵੀ ਨਹੀਂ ਖਵਾ ਸਕਦਾ, ਕਿਉਂਕਿ ਉਸ ਦੀ ਤਨਖਾਹ ਬਹੁਤ ਘੱਟ ਹੁੰਦੀ ਹੈ, ਜੋ ਕਿ ਥੋੜ੍ਹੇ ਦਿਨਾਂ ਵਿੱਚ ਹੀ ਉੱਡ ਪੁੱਡ ਜਾਂਦੀ ਹੈ। ਤੁਹਾਨੂੰ ਮੈਂ ਕਹਾਣੀ ਸੁਣਾਵਾਂਗਾ ਤੇ ਕਹਾਣੀ ਨੂੰ ਤੁਸੀਂ ਬਾਅਦ ਵਿੱਚ ਆਪਣੇ ਸ਼ਬਦਾਂ ਵਿੱਚ ਲਿਖਣਾ ਹੈ। ਇਹ ਕਹਾਣੀ ਹੈ ਬੇਟਾ ਛੱਬੀ ਜੂਨ ਦੀ। ਛੱਬੀ ਜੂਨ ਦੀ ਤਰੀਕ ਹੈ। ਹੁੰਦਾ ਕਿ ਇਹ ਕਹਾਣੀ ਵਿੱਚ, ਕਹਾਣੀ ਤੋਂ ਪਹਿਲਾਂ ਬੇਟਾ ਕੁਝ ਵੀ ਲਿਖਣਾ ਹੋਏ, ਕਹਾਣੀ ਹੋਵੇ, ਤੁਹਾਡੀ ਇਕਾਂਗੀ ਹੋਵੇ ਜਾਂ ਕੋਈ ਲੇਖ ਹੋਵੇ, ਉਹਦੇ ਵਿੱਚ ਸਭ ਤੋਂ ਪਹਿਲਾਂ ਕੀ ਹੁੰਦੇ ਹੈ? ਕਰੈਕਟਰ। ਕਰੈਕਟਰ ਜਿਨ੍ਹਾਂ ਨੂੰ ਪੰਜਾਬੀ ਵਿੱਚ ਕਿਹਾ ਜਾਂਦਾ ਹੈ ਪਾਤਰ। ਉਹਨਾਂ ਬਾਰੇ ਚੰਗੀ ਤਰ੍ਹਾਂ ਨੌਲੇਜ ਹੋਣੀ ਚਾਹੀਦੀ ਹੈ ਕਿ ਕਹਾਣੀ ਵਿੱਚ ਕਿੰਨੇ ਪਾਤਰ ਹਨ, ਕਿਹੜੇ-ਕਿਹੜੇ ਪਾਤਰ ਹਨ ਤੇ ਕਿਹੜੇ ਪਾਤਰ ਦਾ ਕੀ ਰੋਲ ਹੈ। ਕਿਉਂਕਿ ਕਹਾਣੀ ਪੇਪਰ ਵਿੱਚ ਸਾਨੂੰ ਕੁਝ ਵੀ ਪੁੱਛਿਆ ਜਾ ਸਕਦਾ ਹੈ। ਇਹ ਵੀ ਪੁੱਛਿਆ ਜਾ ਸਕਦਾ ਹੈ ਕਿ ਸੁਜਾਨ ਸਿੰਘ ਦੀ ਲਿਖੀ ਹੋਈ ਕਹਾਣੀ ਕੁਲਫੀ ਵਿੱਚ ਕੁੱਲ ਕਿੰਨੇ ਪਾਤਰ ਹਨ। ਤੇ ਕੁੱਲ ਕਿੰਨੇ ਪਾਤਰ ਹਨ ਬੇਟਾ? ਮੈਂ ਤੁਹਾਨੂੰ ਪਹਿਲਾਂ ਲਿਖਾਵਾਂਗਾ ਪਾਤਰ। ਸਭ ਤੋਂ ਪਹਿਲਾਂ ਜਿਹੜਾ ਕਹਾਣੀ ਦਾ ਮੁੱਖ ਪਾਤਰ ਹੈ ਕਹਾਣੀਕਾਰ। ਕਹਾਣੀਕਾਰ ਨੇ ਆਪਣੀ ਮਨੋਦਸ਼ਾ ਦੱਸੀ ਹੈ ਕਿ ਘੱਟ ਤਨਖਾਹ ਦੇ ਕਾਰਨ ਉਹਨੂੰ ਕਿਹੜੀ-ਕਿਹੜੀ ਪ੍ਰੋਬਲਮ ਹੁੰਦੀ ਹੈ। ਉਸ ਤੋਂ ਬਾਅਦ ਬੇਟਾ ਦੂਜਾ ਕਰੈਕਟਰ ਹੈ ਕਾਕਾ। ਕਾਕਾ ਕੌਣ ਹੈ? ਕਹਾਣੀਕਾਰ ਦਾ ਬੇਟਾ, ਜਿਹੜਾ ਕਿ ਕਹਾਣੀਕਾਰ ਤੋਂ ਕੁਲਫੀ ਦੀ ਮੰਗ ਕਰਦਾ ਹੈ। ਉਹ ਪਹਿਲਾਂ ਮੁਰਮੁਰੇ ਦੀ ਮੰਗ ਕਰਦਾ ਹੈ, ਪਰ ਕਹਾਣੀਕਾਰ ਕੀ ਕਹਿ ਦਿੰਦਾ, ਉਹਨੂੰ ਬਹਾਨਾ ਲੈਂਦਾ ਹੈ ਕਿ ਤੂੰ ਮੁਰਮੁਰਾ ਰਹਿਣ ਦੇ, ਤੈਨੂੰ ਬਾਅਦ ਵਿੱਚ ਮੈਂ ਕੁਲਫੀ ਖਿਲਾਵਾਂਗਾ। ਉਸ ਤੋਂ ਬਾਅਦ ਹੈ ਬੇਟਾ ਸ਼੍ਰੀਮਤੀ ਜੀ। ਸ਼੍ਰੀਮਤੀ ਕੌਣ ਹੈ? ਕਹਾਣੀਕਾਰ ਦੀ ਵਾਈਫ। ਉਸ ਤੋਂ ਬਾਅਦ ਜਿਹੜੇ ਇਹ ਤੇ ਹੋ ਗਏ ਬੇਟਾ ਮੇਨ ਕਰੈਕਟਰ, ਜਿਨ੍ਹਾਂ ਦੀ ਗੱਲਾਂ ਬਾਤਾਂ ਆਉਂਦੀਆਂ। ਵਿੱਚ ਥੋੜ੍ਹੇ ਹੁੰਦੇ ਜਿਹੜੇ ਗੌਣ ਪਾਤਰ ਹੁੰਦੇ। ਗੌਣ ਪਾਤਰ ਤੋਂ ਭਾਵ ਜਿਨ੍ਹਾਂ ਦਾ ਇੰਨਾ ਜ਼ਿਆਦਾ ਰੋਲ ਨਹੀਂ ਹੁੰਦਾ ਤੇ ਉਹ ਕਹਾਣੀ ਵਿੱਚ ਥੋੜ੍ਹੇ ਚਿਰ ਲਈ ਆਉਂਦੇ ਹਨ। ਜਿਵੇਂ ਪਹਿਲਾ ਗੌਣ ਪਾਤਰ ਹੈ ਮੁਰਮੁਰੇ ਵਾਲਾ, ਦੂਜਾ ਗੌਣ ਪਾਤਰ ਹੈ ਕੁਲਫੀ ਵਾਲਾ, ਤੀਜਾ ਗੌਣ ਪਾਤਰ ਹੈ ਕਾਕੇ ਦਾ ਭਰਾ। ਅਤੇ ਚੌਥਾ ਗੌਣ ਪਾਤਰ ਹੈ ਸ਼ਾਹਾਂ ਦਾ ਮੁੰਡਾ। ਤੇ ਅੰਤਲਾ ਗੌਣ ਪਾਤਰ ਹੈ ਸ਼ਾਹਣੀ। ਠੀਕ ਹੈ ਬੇਟਾ, ਕਲੀਅਰ ਹੋ ਗਈ ਨਹੀਂ ਗੱਲ? ਕਹਾਣੀ ਦਾ ਨਾਮ ਕੀ ਹੈ? ਕੁਲਫੀ। ਕਹਾਣੀਕਾਰ ਦਾ ਨਾਮ ਕੀ ਹੈ? ਸੁਜਾਨ ਸਿੰਘ। ਇਹਦੇ ਵਿੱਚ ਕਿੰਨੇ ਪਾਤਰ ਹਨ? ਟੋਟਲ ਅੱਠ ਪਾਤਰ ਹਨ, ਜਿਨ੍ਹਾਂ ਵਿੱਚੋਂ ਤਿੰਨ ਮੁੱਖ ਪਾਤਰ ਹਨ, ਕਹਾਣੀਕਾਰ, ਉਸ ਦੀ ਪਤਨੀ ਤੇ ਕਾਕਾ, ਤੇ ਪੰਜ ਗੌਣ ਪਾਤਰ ਹਨ, ਮੁਰਮੁਰੇ ਵਾਲਾ, ਕੁਲਫੀ ਵਾਲਾ, ਕਾਕੇ ਦਾ ਭਰਾ, ਸ਼ਾਹਣੀ ਤੇ ਸ਼ਾਹਾਂ ਦਾ ਮੁੰਡਾ। ਹੁਣ ਮੈਂ ਤੁਹਾਨੂੰ ਸੁਣਾਵਾਂਗਾ ਸਟੋਰੀ ਡਿਟੇਲ 'ਚ। ਬੇਟਾ, ਸ਼ੁਰੂ ਸ਼ੁਰੂ 'ਚ ਕੀ ਹੁੰਦਾ ਹੈ? ਲੇਖਕ ਸੁੱਤਾ ਹੋਇਆ ਹੈ ਅਤੇ ਕਾਕਾ ਆ ਕੇ ਉਸ ਨੂੰ ਜਗਾਉਂਦਾ ਹੈ। ਉਹ ਕਹਿੰਦਾ ਹੈ ਕਿ ਦਾਰ ਜੀ, ਮੈਂ ਤੁਹਾਨੂੰ ਕਿੰਨੀਆਂ ਆਵਾਜ਼ਾਂ ਲਗਾਈਆਂ ਨੇ, ਪਰ ਤੁਸੀਂ ਮੇਰੀ ਗੱਲ ਹੀ ਨਹੀਂ ਸੁਣਦੇ। ਫਿਰ ਕਹਾਣੀਕਾਰ ਕਹਿੰਦਾ ਕਿ ਹਾਂ ਦੱਸ, ਕੀ ਚਾਹੀਦਾ ਤੈਨੂੰ? ਉਹ ਕਹਿੰਦਾ ਕਿ ਮੈਨੂੰ ਚਾਹੀਦਾ ਟਕਾ। ਟਕਾ ਚਾਹੀਦਾ ਕਿਸ ਲਈ? ਕਿ ਮੈਂ ਖਰਚਣਾ ਹੈ ਤੇ ਮੈਂ ਉਹਦਾ ਲੈਣਾ ਹੈ ਮੁਰਮੁਰਾ। ਪਰ ਕਹਾਣੀਕਾਰ ਕੋਲ ਪੈਸੇ ਨਹੀਂ ਹੈ, ਇਸ ਕਰਕੇ ਉਹ ਕੀ ਕਹਿੰਦਾ ਹੈ ਕਿ ਟਕਾ ਭੈੜਾ ਹੁੰਦਾ। ਉਹ ਕਹਿੰਦਾ ਨਾ ਨਾ, ਟਕਾ ਨਹੀਂ ਭੈੜਾ ਹੁੰਦਾ, ਟਕੇ ਦਾ ਤੇ ਮੁਰਮੁਰਾ ਆਉਂਦਾ। ਫਿਰ ਉਹ ਕਹਿੰਦਾ ਕਿ ਮੁਰਮੁਰਾ ਭੈੜਾ ਹੁੰਦਾ। ਉਹ ਕਹਿੰਦਾ ਕਿ ਮੁਰਮੁਰਾ ਕਿੱਥੋਂ ਭੈੜਾ ਹੁੰਦਾ, ਮੁਰ ਮੁਰਮੁਰਾ ਤੇ ਮਿੱਠਾ ਹੁੰਦਾ। ਉਹ ਕਹਿੰਦਾ ਨਹੀਂ, ਮੁਰਮੁਰੇ ਨਾਲ ਖੰਘ ਲੱਗ ਜਾਂਦੀ ਹੈ। ਉਹ ਕਹਿੰਦਾ ਮੈਨੂੰ ਨਹੀਂ ਲੱਗਦੀ ਖੰਘ ਖੁੰਘ, ਮੈਂ ਕੀ ਕਰਨਾ ਹੈ, ਮੈਂ ਮੁਰਮੁਰਾ ਖਾਣਾ ਹੀ ਖਾਣਾ ਹੈ। ਫਿਰ ਕਹਾਣੀਕਾਰ ਕੀ ਕਰਦਾ ਹੈ ਬੇਟਾ? ਬਹਾਨਾ ਲਾ ਦਿੰਦਾ ਹੈ ਕਿ ਤੂੰ ਮੁਰਮੁਰਾ ਰਹਿਣ ਦੇ ਅਤੇ ਤੈਨੂੰ ਮੈਂ ਰਾਤੀ ਕੁਲਫੀ। ਤੇ ਬੇਟਾ, ਕਹਾਣੀਕਾਰ ਕੀ ਕਹਿੰਦਾ ਹੈ ਆਪਣੇ ਮੁੰਡੇ ਨੂੰ ਕਿ ਤੂੰ ਮੁਰਮੁਰਾ ਰਹਿਣ ਦੇ, ਤੂੰ ਕੁਲਫੀ ਖਾ ਲਈ। ਬੇਟਾ, ਇੱਕ ਗੱਲ ਮੈਂ ਤੁਹਾਨੂੰ ਦੱਸਾਂ, ਕੋਈ ਵੀ ਕੁਐਸਚਨ ਲਿਖਣਾ ਹੋਏ ਉਸ ਤੋਂ ਪਹਿਲਾਂ ਤੁਸੀਂ ਕਿਹੜੀ ਲਾਈਨ ਲਿਖਣੀ ਹੈ ਕਿ ਇਸ ਕਹਾਣੀ ਦਾ ਵਿਸ਼ਾ ਹੈ, ਕਹਾਣੀ ਵਿੱਚ ਦੱਸਿਆ ਹੈ ਕਿ ਘੱਟ ਤਨਖਾਹ ਲੈਣ ਵਾਲੇ ਬੰਦੇ ਦੀ ਕੀ ਹਾਲਤ ਹੁੰਦੀ ਹੈ ਅਤੇ ਇੰਨਾ ਮੁਸ਼ਕਲ 'ਚ ਹੁੰਦਾ ਹੈ ਕਿ ਇੱਕ ਕੁਲਫੀ ਵੀ ਨਹੀਂ ਲੈ ਸਕਦਾ। ਇਹ ਤੁਸੀਂ ਹਰ ਇੱਕ ਕੁਐਸਚਨ ਤੋਂ ਪਹਿਲਾਂ ਇਹ ਲਾਈਨ ਲਿਖਣੀ ਹੈ ਕਿ ਇਹ ਕਹਾ ਇਹ ਕੁਲਫੀ ਕਹਾਣੀ ਸਾਡੀ ਪੰਜਾਬੀ ਦੀ ਪਾਠ ਪੁਸਤਕ ਵੰਨਗੀ ਵਿੱਚ ਦਰਜ ਹੈ, ਜਿਸ ਵਿੱਚ ਦੱਸਿਆ ਗਿਆ ਹੈ ਕਿ ਇੱਕ ਘੱਟ ਤਨਖਾਹ ਲੈਣ ਵਾਲਾ ਬੰਦਾ ਕਿੰਨੀ ਮੁਸ਼ਕਿਲ ਵਿੱਚ ਹੁੰਦਾ ਹੈ ਅਤੇ ਇੰਨੀ ਮੁਸ਼ਕਿਲ 'ਚ ਹੁੰਦਾ ਹੈ ਕਿ ਉਹ ਆਪਣੇ ਵਾਸਤੇ ਇੱਕ ਕੁਲਫੀ ਵੀ ਨਹੀਂ ਲੈ ਸਕਦਾ। ਹਾਂ, ਕਹਾਣੀ ਨੂੰ ਅੱਗੇ ਤੋਰਦੇ ਹੋਏ ਅਸੀਂ ਦੱਸਦੇ ਹਾਂ ਕਿ ਉਹ ਆਪਣੇ ਮੁੰਡੇ ਨੂੰ ਕਹਿੰਦਾ ਹੈ ਕਿ ਤੂੰ ਮੁਰਮੁਰੇ ਦੀ ਥਾਂ ਕੁਲਫੀ ਖਾ ਲਈ। ਕਾਕਾ ਮੰਨ ਜਾਂਦਾ ਹੈ, ਪਰ ਕਹਾਣੀਕਾਰ ਚਲਾ ਜਾਂਦਾ ਹੈ ਬਾਹਰ ਅਤੇ ਦੇਖਦਾ ਰਹਿੰਦਾ ਹੈ ਕਿ ਜਦੋਂ ਤੱਕ ਰਾਤ ਨਹੀਂ ਪੈ ਜਾਂਦੀ ਤੇ ਉਹ ਘਰ ਮੁੜ ਜਾਵੇ। ਜਦੋਂ ਰਾਤ ਪੈਂਦੀ ਹੈ, ਉਹ ਸੋਚਦਾ ਕਿ ਕਾਕਾ ਸੋ ਗਿਆ ਹੋਣਾ, ਇਸ ਕਰਕੇ ਉਹ ਹੌਲੀ ਜਿਹੀ ਦਰਵਾਜ਼ਾ ਖੜਕਾਉਂਦਾ ਹੈ, ਪਰ ਦਰਵਾਜ਼ਾ ਕੌਣ ਖੋਲਦਾ ਹੈ? ਕਾਕਾ। ਕਾਕਾ ਆ ਕੇ ਕਹਿੰਦਾ ਹੈ ਕਿ ਦਾਰ ਜੀ, ਕੁਲਫੀ ਖਾਣ ਚਲੀਏ? ਉਹ ਕਹਿੰਦਾ ਹੈ ਕਿ ਨਹੀਂ, ਹੁਣ ਬੜੀ ਰਾਤ ਹੋ ਗਈ ਹੈ ਤੇ ਅਸੀਂ ਕੁਲਫੀ ਕੱਲ੍ਹ ਨੂੰ ਖਾਵਾਂਗੇ। ਕਾਕਾ ਵਿਚਾਰਾ ਦੁਖੀ ਹੋ ਦੁੱਖ ਦੇ ਮਾਰੇ ਛੱਤ ਨੂੰ ਚਲਾ ਜਾਂਦਾ ਹੈ ਅਤੇ ਉਹ ਕਿੱਥੇ ਸੌਂਦਾ ਹੈ? ਛੱਤ ਤੇ ਸੌਂਦਾ ਹੈ। ਉਹ ਛੱਤ ਵੱਲ ਤਾਰ ਦਿਖਦਾ ਜਿਸਲੇ ਕਾਕਾ ਕਿ ਤਾਰਿਆਂ ਵੱਲ, ਉਹ ਕਹਿੰਦਾ ਕਿ ਮੇਰਾ ਵੱਡਾ ਭਰਾ ਕਹਿੰਦਾ ਸੀ ਕਿ ਜਿਹੜੇ ਤਾਰੇ ਹੈ ਇਹ ਰੁਪਈਏ ਹੁੰਦੇ ਆ, ਤੇ ਜਿਹੜੇ ਰੁਪਈਏ ਕਿਤੇ ਸਾਡੇ ਕੋਠੇ ਤੇ ਡਿੱਗ ਪੈਣ ਤੇ ਕਿੰਨਾ ਵਧੀਆ ਹੋਏ। ਕਹਾਣੀਕਾਰ ਉਹਨੂੰ ਚੁੱਪ ਕਰਾ ਦਿੰਦਾ ਹੈ। ਫਿਰ ਅਗਲੇ ਦਿਨ ਕਾਕਾ ਫਿਰ ਤੋਂ ਸੋਚਦਾ ਕਿ ਮੈਂ ਕੁਲਫੀ ਖਾਣੀ ਹੈ। ਕਹਾਣੀਕਾਰ ਫਿਰ ਉਹਨੂੰ ਟਾਲ ਦਿੰਦਾ ਹੈ। ਉਸਦੀ ਵਾਈਫ ਦੱਸਦੀ ਹੈ ਕਿ ਜਿਹੜਾ ਕਾਕਾ ਹੈ ਨੀਂਦ ਵਿੱਚ ਵੀ ਕੁਲਫੀ ਕੁਲਫੀ ਕਰੀ ਜਾ ਰਿਹਾ ਸੀ। It means ਉਹਨੂੰ ਕੁਲਫੀ ਬਹੁਤ ਪਸੰਦ ਹੈ ਤੇ ਉਹ ਕੁਲਫੀ ਖਾਣਾ ਚਾਹੁੰਦਾ ਹੈ। ਫਿਰ ਕਹਾਣੀਕਾਰ ਕਿਸੇ ਆਪਣੇ ਮਿੱਤਰ ਤੋਂ ਤਿੰਨ ਰੁਪਏ ਉਧਾਰ ਲੈਂਦਾ ਹੈ। ਉਹ ਕਹਿੰਦਾ ਕਿ ਮੰਗਣਾ ਮੈਨੂੰ ਚੰਗਾ ਤੇ ਨਹੀਂ ਲੱਗਦਾ, ਪਰ ਕੀ ਕਰਨਾ, ਬੱਚੇ ਵਾਸਤੇ ਇਹ ਕਰਨਾ ਵੀ ਪੈਂਦਾ ਹੈ। ਉਹ ਤਿੰਨ ਰੁਪਏ ਉਧਾਰ ਲੈਂਦਾ ਹੈ ਤੇ ਆਪਣੀ ਵਾਈਫ ਨੂੰ ਦਿੰਦਾ ਹੈ ਕਿ ਕਾਕੇ ਨੂੰ ਕੁਲਫੀ ਲੈ ਦੇ, ਪਰ ਉਹਦੀ ਵਾਈਫ ਸਾਰੇ ਪੈਸੇ ਕਿੱਥੇ ਖਰਚ ਦਿੰਦੀ ਹੈ? ਘਰ ਦੇ ਰਾਸ਼ਨ ਪਾਣੀ ਤੇ। ਫਿਰ ਉਹ ਕਹਿੰਦਾ ਕਿ ਕਾਕੇ ਦੀ ਕੁਲਫੀ, ਕਹਿੰਦੀ ਕੋਈ ਗੱਲ ਨਹੀਂ, ਉਹਨੂੰ ਮੈਂ ਟਕਾ ਦੇ ਦਾਂਗੀ ਤੇ ਉਹ ਕੀ ਖਾ ਲੇਗਾ? ਮੁਰਮੁਰੇ ਖਾ ਲੇਗਾ। ਫਿਰ ਕਹਾਣੀ ਉਹ ਦਿੰਦੀ ਹੈ ਮੁੰਡੇ ਨੂੰ ਟਕਾ ਕਿ ਤੂੰ ਚੱਲ ਕਰ ਖਾ ਲੈ ਮੁਰਮੁਰੇ, ਤੇ ਉਹ ਕੀ ਕਹਿੰਦਾ ਕਿ ਮੈਂ ਨਹੀਂ ਖਾਣੇ ਮੁਰਮੁਰੇ, ਮੈਂ ਤੇ ਕੁਲਫੀ ਹੀ ਖਾਣੀ ਹੈ। ਫਿਰ ਉਹਨੂੰ ਇਸ ਤਰ੍ਹਾਂ ਬੇਟਾ ਕਾਕਾ ਵੀ ਸਮਝ ਜਾਂਦਾ ਹੈ ਕਿ ਬਾਪ ਕੋਲ ਪੈਸੇ ਨਹੀਂ ਹੈ ਤੇ ਕੁਲਫੀ ਨਹੀਂ ਲੈ ਕੇ ਦੇ ਸਕਦਾ। ਅਗਲੀ ਥੋੜੀ ਦੇਰ ਬਾਅਦ ਕੁਲਫੀ ਵਾਲੇ ਦਾ ਹੋਕਾ ਆਉਂਦਾ ਹੈ, ਠੰਡੀ ਠਾਰ ਕੁਲਫੀ, ਮਲਾਈਦਾਰ ਕੁਲਫੀ। ਪਰ ਕਾਕਾ ਕਹਿੰਦਾ ਨਹੀਂ ਆਪਣੇ ਪਿਤਾ ਨੂੰ ਕਿ ਮੈਂ ਕੁਲਫੀ ਖਾਣੀ ਹੈ। ਉਹ ਚੁੱਪ ਕਰਕੇ ਬਾਹਰ ਚਲਾ ਜਾਂਦਾ ਹੈ। ਬਾਹਰ ਜਾ ਕੇ ਉਹ ਵੇਖਦਾ ਹੈ ਕਿ ਕੁਲਫੀ ਵਾਲਾ ਸ਼ਾਹਾਂ ਦੇ ਮੁੰਡੇ ਨੂੰ ਕੁਲਫੀ ਦੇ ਰਿਹਾ ਹੈ। ਜਿੱਦਾਂ ਹੀ ਉਹ ਸ਼ਾਹਾਂ ਦੇ ਮੁੰਡੇ ਨੂੰ ਕੁਲਫੀ ਦਿੰਦਾ ਹੈ ਤੇ ਕਾਕਾ ਉਹਨੂੰ ਮਾਰਦਾ ਹੈ, ਧੱਕਾ ਮਾਰਦਾ ਹੈ, ਠੁੱਡ ਮਾਰਦਾ ਹੈ ਅਤੇ ਉਹਨੂੰ ਨਾਲੀ ਵਿੱਚ ਸੁੱਟ ਦਿੰਦਾ ਹੈ। ਉਸਦੀ ਜਿਹੜੀ ਮਾਂ ਹੈ ਸ਼ਾਹਣੀ, ਉਹ ਕਿਸੇ ਦਾ ਉਲਾਂਭਾ ਨਹੀਂ ਸੁਣਦੀ। ਇਸ ਕਰਕੇ ਉਹ ਆਉਂਦੀ ਹੈ ਕਾਕੇ ਦੀ ਮਾਂ ਕੋਲ ਅਤੇ ਕਹਿੰਦੀ ਹੈ ਕਿ ਤੇਰੇ ਮੁੰਡੇ ਨੇ ਮੈਨੂੰ ਮੇਰੇ ਮੁੰਡੇ ਨੂੰ ਮਾਰਿਆ ਹੈ। ਤੇ ਉਹ ਜਿਹੜੀ ਮਾਂ ਹੁੰਦੀ ਹੈ ਕਾਕੇ ਦੀ, ਉਹ ਬੜੀ ਗੁੱਸੇ ਹੁੰਦੀ ਹੈ। ਉਹ ਕਾਕੇ ਦੇ ਚੰਡ ਮਾਰਨ ਲੱਗਦੀ ਹੈ, ਕਹਿੰਦੀ ਕਿ ਤੂੰ ਹੁਣੇ ਹੀ ਖਸਮਾਂ ਨੂੰ ਖਾਣੇ ਆ, ਤੂੰ ਹੁਣ ਤੋਂ ਹੀ ਆ ਗਿਆ ਲਾਂਭੇ ਲੈਣ। ਤੇ ਜਿਹੜਾ ਉਹਦਾ ਘਰ ਵਾਲਾ ਹੁੰਦਾ ਹੈ ਕਹਾਣੀਕਾਰ, ਉਹ ਆਪਣੀ ਵਾਈਫ ਨੂੰ ਕਹਿੰਦਾ ਕਿ ਮੇਰੇ ਮੁੰਡੇ ਨੂੰ ਨਾ ਮਾਰੀ, ਤੈਨੂੰ ਤੇ ਕੁਝ ਵੰਡਣਾ ਚਾਹੀਦਾ ਕਿਉਂਕਿ ਇਹ ਬਹਾਦਰ ਹੈ। ਤੇ ਉਹ ਕਹਿੰਦਾ ਕੀ ਲਾਈਨ ਹੈ? ਕੁਝ ਵੰਡ ਸ਼ੁਦੈਣੇ, ਕਾਇਰ ਪਿਓ ਦੇ ਘਰ ਬਹਾਦਰ ਮੁੰਡਾ ਜੰਮਿਆ। ਬੇਟਾ ਇਹ ਲਾਈਨ ਬਹੁਤ ਇੰਪੋਰਟੈਂਟ ਹੈ, ਯਾਦ ਕਰ ਲਿਓ, ਹਰ ਇੱਕ ਕੁਐਸਚਨ ਵਿੱਚ ਇਹ ਲਾਈਨ ਆਣੀ ਹੈ। ਜੇ ਸਾਰ ਲਿਖਣਾ ਹੋਏਗਾ ਤਾਂ ਸਾਰ ਵਿੱਚ ਵੀ ਇਹ ਲਾਈਨ ਆਣੀ ਹੈ। ਉਹ ਆਪਣੇ ਆਪ ਨੂੰ ਕਾਇਰ ਇਸ ਲਈ ਕਹਿੰਦਾ ਹੈ ਕਿਉਂਕਿ ਉਹਦੇ ਵਿੱਚ ਹਿੰਮਤ ਹੈ ਨਹੀਂ ਕਿ ਉਹ ਆਪਣੇ ਜਿਹਦੇ ਕੋਲ ਕੰਮ ਕਰਦਾ ਹੈ ਕਿ ਉਹਨੂੰ ਕਹਿ ਸਕੇ ਕਿ ਮੇਰੀ ਤਨਖਾਹ ਵਧਾ ਦਿਓ, ਤੇ ਨਾ ਹੀ ਉਹ ਕੋਈ ਉੱਥੇ ਕੋਈ ਆਪਣੀ ਜ਼ਰੂਰਤਾਂ ਦੱਸ ਸਕਦਾ ਕਿ ਮੇਰੀ ਇਹ ਜ਼ਰੂਰਤ ਹੈ ਤੇ ਇਸ ਕਰਕੇ ਮੇਰੀ ਤਨਖਾਹ ਵਧਾ ਦਿਓ। ਇਸ ਕਰਕੇ ਉਹ ਆਪਣੇ ਆਪ ਨੂੰ ਕਾਇਰ ਕਹਿੰਦਾ ਹੈ। ਪਰ ਉਹਦੇ ਮੁੰਡੇ ਨੇ ਸ਼ਾਹ ਦੇ ਮੁੰਡੇ ਨੂੰ ਮਾਰਿਆ, ਇਸ ਕਰਕੇ ਉਹ ਆਪਣੇ ਮੁੰਡੇ ਨੂੰ ਬਹਾਦਰ ਕਹਿੰਦਾ ਹੈ। ਇਸ ਲਈ ਆਪਣੀ ਵਾਈਫ ਨੂੰ ਕਹਿੰਦਾ ਹੈ ਕਿ ਕੁਝ ਵੰਡ ਸ਼ਦੈਣੇ, ਕਾਇਰ ਪਿਓ ਦੇ ਘਰ ਬਹਾਦਰ ਮੁੰਡਾ ਜੰਮਿਆ ਹੈ। ਬੇਟਾ ਇਹ ਸੀ ਕਹਾਣੀ, ਮੈਂ ਤੁਹਾਨੂੰ ਵਰਬਲੀ ਸੁਣਾ ਦਿੱਤੀ ਹੈ। ਇਸ ਦਾ ਸਾਰ ਸਾਰ ਤੁਸੀਂ ਲਿਖਣਾ ਹੈ। ਮੈਂ ਅਗਲੀ ਵੀਡੀਓ ਵਿੱਚ ਦੇਖਾਂਗਾ ਕਿ ਦੱਸਾਂਗਾ ਤੁਹਾਨੂੰ ਕਿ ਸਾਰ ਕਿਵੇਂ ਲਿਖਣਾ ਹੈ, ਕਿਵੇਂ ਸ਼ਾਰਟ ਨੋਟਸ ਬਣਾਉਣੇ ਹੈ, ਤੇ ਉਸ ਤੋਂ ਤੁਹਾਨੂੰ ਸਾਰਾ ਜਿਹੜਾ ਸਾਰ ਹੈ ਯਾਦ ਹੋ ਜਾਏਗਾ। ਅਗਲੀ ਵੀਡੀਓ ਵਿੱਚ ਮਿਲਾਂਗੇ ਸਾਰ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।